ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਤੇ ਨਵੇਂ ਆਏ ਹੋ ਤੁਸੀਂ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਹਾਂਜੀ, ਅੱਜ ਤੁਹਾਨੂੰ ਪਤੀ ਪਤਨੀ ਦੇ ਝਗੜੇ ਤੋਂ, ਧਨ ਆਉਣ ਤੋਂ, ਤੁਹਾਡਾ ਕਦੇ ਪਰਸ ਖਾਲੀ ਨਹੀਂ ਰਹੂਗਾ, ਤੁਸੀਂ ਕਦੇ ਖਰਚੇ ਤੋਂ ਤੰਗ ਨਹੀਂ ਰਹੋਗੇ। ਵੀਡੀਓ ਨੂੰ ਪੂਰਾ ਐਂਡ ਤੱਕ ਧਿਆਨ ਨਾਲ ਸੁਣਿਓ। ਅਗਰ ਸਟੈਪ ਲਾ ਲਾ ਸੁਣੋਗੇ ਤਾਂ ਫਿਰ ਉਹ ਗੱਲ ਪੱਲੇ ਨਹੀਂ ਪੈਂਦੀ ਹੁੰਦੀ, ਕੋਈ ਨਾ ਕੋਈ ਚੀਜ਼ ਛੁੱਟ ਜਾਂਦੀ ਹੈ ਜਿਹੜਾ ਤੁਹਾਨੂੰ ਫਿਰ ਸਮਝ ਨਹੀਂ ਪੈਂਦੀ। ਤੁਸੀਂ ਕੀ ਕਰਨਾ, ਤੇਰਾਂ ਬੀਜ ਇਮਲੀ ਦੇ ਲੈਣੇ ਜਿਹੜੇ ਆਪਾਂ ਖਾਂਦੇ ਹਾਂ, ਲੈ ਕੇ ਉਹਨਾਂ ਬੀਜਾਂ ਨੂੰ ਸਮਾਰ 'ਚ ਗੰਗਾ ਜਲ ਨਾਲ ਜਾਂ ਕੱਚੀ ਲੱਸੀ ਨਾਲ, ਪਾਣੀ ਨਾਲ ਧੋ ਲੈਣਾ। ਧੋਣ ਤੋਂ ਬਾਅਦ ਤੁਸੀਂ ਇਹਨਾਂ ਬੀਜਾਂ ਨੂੰ ਕਿਸੇ ਵੀ ਦਿਨ, ਅਗਰ ਸੋਮਵਾਰ ਵਾਲੇ ਦਿਨ ਦੱਬ ਤੋਂ ਜ਼ਿਆਦਾ ਅੱਛਾ ਵਾ, ਤੁਸੀਂ ਇਹਨਾਂ ਨੂੰ ਪਿੱਪਲ ਦੇ ਨੀਚੇ ਦੱਬਣਾ। ਇਹਦੇ ਨਾਲ ਕੀ ਫਾਇਦਾ ਹੁੰਦਾ, ਹੁਣ ਤੁਸੀਂ ਉਹ ਸੁਣੋ ਧਿਆਨ ਦੇ ਨਾਲ। ਦੇਖੋ, ਤੁਸੀਂ ਵੀਡੀਓ ਸਟੈਪ ਕਰ ਕਰ ਸੁਣਦੇ ਹੋ, ਤੁਹਾਡੇ ਗੱਲ ਪੱਲੇ ਨਹੀਂ ਪੈਂਦੀ। ਵੀਡੀਓ ਨੂੰ ਸਟੈਪ ਨਾ ਕਰਿਆ ਕਰੋ। ਇਸੇ ਕਰਕੇ ਮੈਂ ਕਹਿੰਦੀ ਹਾਂ, ਪਤੀ ਪਤਨੀ ਦਾ ਜਿੰਨਾ ਮਰਜ਼ੀ ਝਗੜਾ ਹੋਵੇ ਉਹ ਵੀ ਖਤਮ ਹੋ ਤੁਹਾਡੇ ਕੋਲੇ ਪੈਸਾ ਨਹੀਂ ਟਿਕਦਾ। ਤੁਸੀਂ ਕਹਿੰਦੇ ਹੋ ਜਦੋਂ ਵੀ ਦੇਖਦੇ ਹੋ ਪੈਸਾ ਖਾਲੀ, ਕਮਾਈ ਬਥੇਰੀ ਕਰਦੇ ਹਾਂ ਪਰ ਟਿਕਦਾ ਨਹੀਂ। ਬਸ ਇੰਨਾ ਕੁ ਕੰਮ ਕਰ ਲਿਓ, ਸੋਮਵਾਰ ਵਾਲੇ ਦਿਨ ਇਹ ਤੇਰਾਂ ਇਮਲੀ ਦੇ ਬੀਜ ਪਿੱਪਲ ਥੱਲੇ ਦੱਬੇ ਆਇਓ, ਤੁਹਾਡੇ ਕੋਲੇ ਪੈਸਾ ਵੀ ਟਿਕੂਗਾ, ਪਤੀ ਪਤਨੀ ਦੀ ਲੜਾਈ ਵੀ ਹਟੂਗੀ। ਇਹਦੇ ਨਾਲ ਹੀ ਦੂਜਾ ਤੁਸੀਂ ਕੀ ਕਰਨਾ, ਜਦੋਂ ਤੁਹਾ ਚਾਹੇ ਤੁਹਾਡੇ ਕੋਲ ਦਸਾਂ ਦਾ ਨੋਟ ਆ, ਚਾਹੇ ਤੁਹਾਡੇ ਕੋਲੇ ਸੌ ਦਾ, ਚਾਹੇ ਪੰਜ ਸੌ ਦਾ, ਚਾਹੇ ਵੀਹ ਦਾ, ਤੁਸੀਂ ਕੀ ਕਰਨਾ, ਉਸ ਨੋਟ ਨੂੰ ਡੇਲੀ ਇਤਰ ਲਾਉਣਾ। ਇਤਰ ਲਾ ਕੇ ਉਹਨੂੰ ਦੇਖਣਾ, ਦੇਖਣ ਤੋਂ ਬਾਅਦ ਤੁਸੀਂ ਉਹਨੂੰ ਪਰਸ ਵਿੱਚ ਪਾ ਦੇਣਾ। ਡੇਲੀ ਇਹ ਕੰਮ ਕਰਨਾ। ਜਿੱਦਣ ਤੁਸੀਂ ਆਪਦਾ ਕਰਨਾ ਸ਼ੁਰੂ ਕਰਤਾ, ਉਸ ਤੋਂ ਸਾਲ ਬਾਅਦ ਆਪਦੀ ਇਨਕਮ ਦੇਖ ਲਿਓ ਕਿੰਨਾ ਫਰਕ ਪਿਆ। ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਕਿੰਨਾ ਸੀ, ਜਿੱਦਣ ਤੋਂ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਆ ਉਦੋਂ ਤੋਂ ਦੋ ਹਜ਼ਾਰ ਸਤਾਈ ਤੱਕ ਕਿੰਨਾ ਬੈਲੈਂਸ, ਬੈਂਕ ਬੈਲੈਂਸ ਵਧਿਆ। ਦੇਖੋ, ਗੱਲਾਂ ਛੋਟੀਆਂ ਛੋਟੀਆਂ ਨੇ, ਫਾਇਦੇ ਫਾਇਦੇ ਵੱਡੇ ਵੱਡੇ ਹੁੰਦੇ ਨੇ। ਕੋਈ ਵੀ ਚੀਜ਼ ਆ, ਕਦੇ ਵੀ ਤੁਸੀਂ ਉਹਨੂੰ ਇਹ ਨਾ ਕਿਹਾ ਕਰੋ ਇਹਦੇ ਨਾਲ ਕੀ ਹੋਣਾ। ਇਹਦੇ ਨਾਲ ਤੁਸੀਂ ਅਗਰ ਰਸੋਈ ਦੇ ਵਿੱਚ ਨਮਕ ਦੀ ਡੱਬੀ ਇੰਨੀ ਪਰ ਲੈਣੀ ਕੱਚ ਦੀ ਆ, ਇਹ ਨਾ ਹੋਵੇ ਪਲਾਸਟਿਕ ਦੀ ਹੋਵੇ, ਇਹ ਨਾ ਹੋਵੇ ਸਟੀਲ ਦੀ ਹੋਵੇ, ਕੱਚ ਦੀ ਡੱਬੀ ਭਾਵੇਂ ਛੋਟੀ ਹੋਵੇ, ਭਾਵੇਂ ਵੱਡੀ ਹੋਵੇ, ਭਾਵੇਂ ਐਡੀ ਹੋਵੇ, ਭਾਵੇਂ ਇੰਨੀ ਹੋਵੇ, ਕੋਈ ਮਤਲਬ ਨਹੀਂ। ਤੁਸੀਂ ਇਹਦੇ ਵਿੱਚ ਨੌ ਲੌਂਗ ਪਾ ਕੇ ਆਪਦੀ ਰਸੋਈ ਵਿੱਚ ਰੱਖ ਦਿਓ। ਇਹਦੇ ਨਾਲ ਵੀ ਧਨ ਦੀ ਵਰਖਾ ਹੁੰਦੀ ਹੈ, ਬਹੁਤ ਧਨ ਆਉਂਦਾ। ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਹੁੰਦੇ ਨੇ। ਮੈਂ ਅੱਗੇ ਵੀ ਕਹਿੰਦੀ ਹੁੰਦੀ, ਬਹੁਤ ਵੱਡੇ ਵੱਡੇ ਫਾਇਦੇ ਹੁੰਦੇ ਨੇ। ਇੱਕ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡਾ ਪਤੀ, ਜਾਂ ਮੇਰੀਆਂ ਧੀਆਂ ਕਹਿੰਦੇ ਨੇ ਵੀ ਪਤੀ ਜਾਂ ਸਾਡੀ ਔਲਾਦ ਕਹਿਣੇ ਤੋਂ ਬਾਹਰ ਆ, ਸਾਡਾ ਕਹਿਣਾ ਨਹੀਂ ਮੰਨਦੀ, ਕਿ ਅੱਜ ਕੱਲ੍ਹ ਬੱਚੇ ਮੋਬਾਇਲ ਨੇ ਵਿਗਾੜਤਾ। ਬਾਕੀ ਧੜਾ ਧੜ ਰੋਜ਼ ਛੁੱਟੀਆਂ, ਅੱਗੇ ਨਹੀਂ ਸੀ ਇੰਨੀਆਂ ਛੁੱਟੀਆਂ ਹੁੰਦੀਆਂ, ਅਸੀਂ ਵੀ ਪੜ੍ਹੇ ਹਾਂ, ਕਦੇ ਸਾਨੂੰ ਦੀਵਾਲੀ ਦੁਸਹਿਰੇ ਦੀ ਛੁੱਟੀ ਨਹੀਂ ਸੀ ਹੋਈ, ਕਦੇ ਵੀ, ਲੋਹੜੀ ਦੀ ਨਾ, ਕਾਸੇ ਹੋਰ ਦੀ ਕਦੇ ਵੀ ਨਾ, ਗੁਰਪੁਰਬ ਦੀ ਵੀ ਸੀ ਹੁੰਦੀ ਇੰਨੀ ਜ਼ਿਆਦਾ ਨਾ, ਕੋਈ ਛੁੱਟੀ ਨਹੀਂ ਸੀ ਹੁੰਦੀ। ਜਦੋਂ ਇੰਦਰਾ ਗਾਂਧੀ ਦਾ ਰਾਜ ਸੀ, ਉਦੋਂ ਕੋਈ ਛੁੱਟੀਆਂ ਛਾਟੀਆਂ ਨਹੀਂ ਸੀ ਹੁੰਦੀਆਂ। ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੇ ਕਿੰਨੀਆਂ ਕੁ ਛੁੱਟੀਆਂ ਬਣਾਤੀਆਂ। ਬਾਦਲ ਦੇ ਵੀ ਜਦੋਂ ਰਾਜ ਪਹਿਲਾਂ ਪਹਿਲਾਂ ਆਇਆ ਤਾਂ ਉਦੋਂ ਵੀ ਛੁੱਟੀਆਂ ਨਹੀਂ ਸੀ ਹੁੰਦੀਆਂ ਇੰਨੀਆਂ। ਅਤੇ ਜਦੋਂ ਹੁਣ ਦਾ ਜਦੋਂ ਆਪਣੇ ਭਗਵੰਤ ਮਾਨ ਦਾ ਆਇਆ, ਇਹਨੇ ਤਾਂ ਜਿਵੇਂ ਟੀਚਰ ਦਾ ਮੁੰਡਾ ਸੀ, ਹੋ ਸਕਦਾ ਇਹਨੂੰ ਸਕੂਲ ਕਦੇ ਉਹਨੇ ਮਿਸ ਨਾ ਮਾਰਨ ਦਿੱਤਾ ਹੋਵੇ, ਇਹਨੂੰ ਬੜਾ ਚਾਅ ਹੋਊ ਛੁੱਟੀਆਂ ਦਾ। ਇਹਨੇ ਤਾਂ ਛੁੱਟੀਆਂ ਬਾਈ ਸਮਝ ਲਓ ਵਰਖਾ ਹੀ ਕਰਤੀ ਬੱਚਿਆਂ ਦੇ। ਕਦੇ ਲੋਕਡਾਊਨ ਦੀਆਂ ਛੁੱਟੀਆਂ ਆ ਗਈਆਂ, ਕਦੇ ਕਾਸੇ ਦੇ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ, ਬੱਚੇ ਚਿੜਚਿੜੇ ਹੋ ਗਏ। ਤੁਸੀਂ ਕੀ ਕਰਨਾ, ਬੱਚੇ ਕਹਿਣਾ ਨਹੀਂ ਮੰਨਦਾ, ਬੱਚਾ ਤੁਹਾਡੇ ਆਖੇ ਨਹੀਂ ਲੱਗਦਾ, ਤੁਹਾਡੇ 'ਚ ਦਿਲਚਸਪੀ ਨਹੀਂ ਰੱਖਦਾ, ਬਾਹਰ ਫਿਰਦਾ, ਬਾਹਰਲੇ ਲੋਕਾਂ ਨਾਲ ਖੁਸ਼ ਰਹਿੰਦਾ, ਚਾਹੇ ਵੱਡਾ ਚਾਹੇ ਬੱਚਾ। ਆਪਾਂ ਇੱਕ ਮਿਸਾਲ ਦੇ ਤੌਰ 'ਤੇ ਕਹਿੰਦੇ, ਚਾਹੇ ਤੁਹਾਡਾ ਪਤੀ ਹੈ, ਕੋਈ ਵੀ, ਉਹਦਾ ਦੁੱਧ ਪਾਉਣਾ ਹੱਥ 'ਤੇ ਇਸ ਤਰ੍ਹਾਂ ਪਾ ਕੇ ਉਸ ਇਨਸਾਨ ਦਾ ਪੰਜ ਵਾਰ ਨਾਂ ਲੈਣਾ, ਮਾਰਨਾ ਪਿੱਛੇ ਨੂੰ। ਪੰਜ ਦਿਨ ਇਹ ਕੰਮ ਕਰੋ, ਪੰਜਾਂ ਦਿਨਾਂ 'ਚ ਹੀ ਫਰਕ ਪੈਣਾ ਸ਼ੁਰੂ। ਅਗਰ ਤਰਤਾਲੀ ਦਿਨ ਕਰਤਾ, ਬੰਦਾ ਤੀਰ ਵਰਗਾ ਉਸਦਾ ਹੋ ਜਾਊ, ਉਹੀ ਇਨਸਾਨ ਹੋ ਸਕਦਾ। ਹਾਂਜੀ, ਇਹਦੇ ਨਾਲ ਹੀ ਲੋਕ ਕਈ ਕਹਿੰਦੇ ਨੇ ਭੈਣਾਂ ਸਾਡੇ ਪਸ਼ੂ ਆਸ ਨਹੀਂ ਰਹਿੰਦੇ ਜਾਂ ਕੁਛ ਵੀ ਹੈ। ਤੁਸੀਂ ਇੱਕ ਸਰਦੀ ਸਰੰਦੀ ਇੱਟ ਲੈ ਲਿਓ ਪੁਰਾਣੀ, ਕਿਸੇ ਦਰਵਾਜ਼ੇ 'ਚੋਂ ਮਿਲ ਜੂ, ਕਿ ਕਿਤੋਂ ਵੀ, ਮਤਲਬ ਜਿੱਥੇ ਕੋਈ ਪੁਰਾਣਾ ਹੁੰਦਾ ਕੋਈ ਕਿਲ੍ਹਾ ਵਗੈਰਾ, ਉੱਥੇ ਉਹ ਹੁੰਦੀ ਹੈ ਇੱਟ। ਇਹਦੇ ਨਾਲ ਦੋ ਫਾਇਦੇ। ਤੁਸੀਂ ਇਸ ਇੱਟ ਨੂੰ ਲਾਲ ਕੱਪੜੇ 'ਚ ਲਪੇਟ ਕੇ ਉੱਚੀ ਜਗ੍ਹਾ 'ਤੇ ਰੱਖ ਲਿਓ, ਤੁਹਾਡੇ ਪਸ਼ੂ ਵੀ ਆਸ ਰਹਿਣਗੇ ਅਤੇ ਤੁਹਾਡੇ ਘਰ ਵਿੱਚ ਜਿਵੇਂ ਕਹਿੰਦੇ ਨੇ ਸਿਉਂਕ ਲੱਗ ਜਾਂਦੀ ਆ, ਸਿਉਂਕ ਨਹੀਂ ਲੱਗੂਗੀ। ਦੋ ਗੱਲਾਂ ਦਾ ਇਹ ਜਾਦੂ ਆ। ਪਰ ਇੱਟ ਨਵੀਂ ਅੱਜ ਕੱਲ੍ਹ ਜਿਹੜੀਆਂ ਆਉਂਦੀਆਂ ਨੇ ਟਾਈਲਾਂ, ਇਹ ਨਾ ਹੋਵੇ, ਸਰੰਦੀ ਇੱਟ ਹੋਵੇ ਪਿਛਲੀ ਪੁਰਾਣੀ। ਉਹ ਕਿਸੇ ਦਰਵਾਜ਼ੇ ਤੋਂ, ਕਈ ਵਾਰ ਤਾਂ ਲੋਕਾਂ ਦੇ ਕੰਧਾਂ 'ਤੇ ਪਈ ਹੁੰਦੀ ਆ, ਪੁਰਾਣੀ ਇੱਟ ਚਾਹੀਦੀ ਆ, ਜਿੰਨੀ ਹੁੰਦੀ ਉਹ ਕਿਤੇ ਸੌ ਸਾਲ ਸੈਂਕੜੇ ਪੁਰਾਣੀਆਂ ਇੱਟਾਂ ਨੇ ਉਹ। ਉਹ ਇੱਟ ਤੁਹਾਡੇ ਘਰ ਦੇ ਪਸ਼ੂਆਂ ਦੀ ਰਕਸ਼ਾ ਕਰੂਗੀ, ਤੁਹਾਡੇ ਘਰੇ ਸਿਉਂਕ ਨਹੀਂ ਲੱਗੂਗੀ। ਬਸ ਅਗਰ ਦੋ ਲੈ ਕੇ ਆਉਣਾ, ਇੱਕ ਇੱਟ ਨੂੰ ਚਾਲੀ ਦਿਨ ਰੱਖ ਕੇ, ਤਰਤਾਲੀ ਦਿਨ ਰੱਖ ਕੇ, ਜਿਹੜੀ ਤੁਸੀਂ ਸਿਉਂਕ ਵਾਸਤੇ ਲਿਆਂਦੀ ਆ, ਉਹਨੂੰ ਤੁਸੀਂ ਤਰਤਾਲੀ ਦਿਨਾਂ ਤੋਂ ਬਾਅਦ ਉਸੇ ਜਗ੍ਹਾ 'ਤੇ ਸਿੱਟ ਸਕਦੇ ਹੋ, ਰੱਖ ਸਕਦੇ ਹੋ। ਜਿਹੜੀ ਪਸ਼ੂਆਂ ਵਾਸਤੇ ਰੱਖੀ ਆ, ਉਹਨੂੰ ਤੁਸੀਂ ਸਦਾ ਉੱਥੇ ਰੱਖਣਾ, ਉੱਚੀ ਜਗ੍ਹਾ 'ਤੇ ਰੱਖਣਾ, ਇਹ ਨਾ ਵੀ ਕਿਤੇ ਥੱਲੇ ਪਈ। ਕਈ ਉੱਚੀ ਕਿਤੇ ਨਾ ਕਿਤੇ, ਅੱਜ ਕੱਲ੍ਹ ਤਾਂ ਵੈਸੇ ਉੱਚੀ ਜਗ੍ਹਾ ਵੀ ਨਹੀਂ ਮਿਲਦੀ ਹੈ ਕਿ ਹੁਣ ਨਾ ਤਾਂ ਰੋਸ਼ਨਦਾਨ ਨੇ ਅਤੇ ਨਾ ਹੀ ਕਿਸੇ ਦੀ ਕੋਈ ਸੈਲਫ ਵਗੈਰਾ। ਚਲੋ ਫਿਰ ਵੀ ਕੋਈ ਨਾ ਕੋਈ ਇੰਤਜ਼ਾਮ ਕਰਕੇ ਤੁਸੀਂ ਇਸ ਇੱਟ ਨੂੰ ਉੱਚੀ ਜਗ੍ਹਾ 'ਤੇ ਰੱਖਣਾ, ਪਰ ਬਾਹਰ ਨਹੀਂ ਰੱਖਣਾ ਵੀ ਜਿੱਥੇ ਤੇ ਮੀਂਹ ਪਵੇ।